ਗੋਲੀ ਮਾਰੋ ਆਸ਼ਕ ਦੇ, ਜਿਹਨੇ ਅੱਖ ਦੀ ਰਮਜ ਨਾ ਜਾਣੀ।
ਹਾਂ।
ਕੱਤੇ ਸੂਤ ਬਣਾਵੇ ਤਾਣੀ, ਘੁੰਡ ਕੱਢਦੀ ਵਿੱਚ ਖਾੜੇ ਦੇ ਆ ਕੇ ਕਾਣੀ।
ਹਾਂ,
ਚਾਰ ਹੋ ਗਿਆ।
ਚੱਕ ਲੈ ਕੀਲਤਾ, ਪੈਰਾਂ ਦੀ ਮਿੱਟੀ ਛੱਡ ਕੇ ਨਾ ਜਾਓ, ਇਹ ਮਦਾਰੀ ਵਾਲਾ ਖੇਡ ਹੈ ਸਾਡਾ। ਤੈਂ ਬੱਕਰੀ ਨਹੀਂ ਲਿਜਾਣੀ ਅੱਜ, ਅਸੀਂ ਛੱਡਣੀ ਖਾੜੇ 'ਚ ਨਹੀਂ। ਚਾਹੇ ਸਦੀਕ ਲਿਜਾਵੇ ਇਮਾਨਦਾਰੀ ਤੋਂ, ਚਾਹੇ ਫਿਰ ਮੈਂ ਲਿਜਾਵਾਂ, ਪਰ ਪਹਿਲ ਤੇਰੀ ਹੈ। ਕਿਉਂ ਜੀ? ਕਿਤੇ ਕਹਿੰਦੇ ਬੇਈਮਾਨ ਹੋ ਗਏ ਸਾਲੇ ਪਾਲੀ ਬੱਕਰੀ ਤੇ।
ਗੱਲ
ਉਹ ਖੁੱਲਾ ਕਰ ਖੜ।
ਪਿਛਾਂ ਹੋ ਜਾ ਬਈ, ਮੜ ਜਾ ਪਿਛਾਂ ਹੋ ਜਾ ਯਾਰ, ਪਿਛਾਂ ਹੋ ਜਾ, ਵੀਡੀਓ ਬਣਾਵਾਂਗੇ ਬੱਕਰੀ ਦੀ।
ਲਓ ਜੀ, ਖਾਰਾ ਲਾ ਦਿਓ ਭਾਈ, ਪਿੱਛੇ ਨੂੰ ਹੋ ਜਾਓ ਮਾੜਾ ਮਾੜਾ। ਔਰ
ਕਰਮਾਈਏ।
ਬਸ ਇੱਥੇ ਐ ਰੱਖ ਬੂਥਾ ਬਾਈ, ਉਰੇ ਐ ਰੱਖ ਇਹਦਾ ਬੂਥਾ ਐ।
ਫੜ ਕੇ ਚੱਲ ਚੱਲ।
ਬੱਕਰੀਆਂ ਦਾ ਪਾਲੀਆਂ ਫੜਨ ਸਿੱਖ ਬੱਕਰੀ। ਪਿਛਾਂ ਹੋ ਜਾ ਬਾਬਾ ਜੀ। ਕਿਹੜਾ ਓਏ ਮਹ- ਮਾਹੀ
ਮਾਹੀ ਇਹੀ ਹੈ ਮਾਹੀ।
ਆਹੀ ਆ ਖੜਾ ਇੱਧਰ।
ਤੂੰ ਹੀ ਹੈ?
ਆ ਖੜਾ ਇੱਥੇ। ਉਹ ਮੈਂ ਖੜਾ ਪਿਆਰਾ।
ਪੰਜ ਬੁੜੇ ਦੇ ਮੁੰਡੇ ਹੋ, ਪਤਾ ਨਹੀਂ ਕਿਹੜਾ ਹੈ ਦਲਾਲ ਤੁਹਾਡੇ ਚੋਂ ਮਾਲਕ। ਔਰ ਗੱਲ ਸੁਣ, ਤੀਹਾਂ ਤੂਹਾਂ ਦਾ ਛੱਡ ਦੇ ਖਿਆਲ, ਤੀਹਾਂ ਤੂਹਾਂ ਦਾ ਛੱਡ ਦੇ ਖਿਆਲ, ਹੋ ਜਾ ਮੁੰਡੇ ਤੇ ਦਿਆਲ।
ਅੱਛਾ। ਅੱਛਾ। ਹਾਂ।
ਬਾਈ ਪਿੱਛੇ ਨੂੰ ਹੋ ਜਾ ਮਾੜਾ, ਪਿੱਛੇ ਨੂੰ ਹੋ ਜਾ, ਕੋਈ ਨਾ ਭਰਾ।
ਠੀਕ ਹੈ ਗੱਲ? ਬੱਕਰੀ ਤੇ ਤੇਰੀ ਤੇ ਗੇੜਾ ਦੇ ਕੇ ਬੰਦੇ ਨੂੰ ਮੈਂ ਦੁਬਾਰੇ ਲਿਆ, ਬੰਦਾ ਤਿੜਕ ਕੇ ਵਗ ਗਿਆ, ਕਹਿੰਦਾ ਮੇਰੇ ਤਾਂ ਫਿੱਟ ਨਹੀਂ।
ਠੀਕ ਹੈ। ਠੀਕ ਹੈ।
ਇੱਕ ਤਾਂ ਕਹਿੰਦਾ ਇਹ ਚ ਸਿੰਗ ਟੁੱਟਿਆ ਹੋਇਆ, ਨੁਕਸ ਦੋ ਕੱਢਤੇ, ਇੱਕ ਲਿਓਟੀ ਤੇ ਸੋਜਾ ਹੈ।
ਲਿਆਉਣਾ ਲੈਣ ਵਾਲਾ ਸੋਚਿਆ ਕੱਢੂਗਾ ਕੁਛ ਵੀ ਕਹੂਗਾ ਮਾੜਾ ਮੋਟਾ ਤਾਂ ਕਹਿਣਾ ਹੀ ਆ ਉਹਨੇ ਤਾਂ।
ਕਹਿਣਾ ਨਹੀਂ ਸਹੀ ਹੈ, ਹਾਂ ਗਲਤ ਨਹੀਂ ਹੈਗੀ ਗੱਲ।
ਚੱਲ ਦੱਸ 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 ਦੱਸ।
ਪਿੰਡ ਦੇਖਾ ਉਹਦਾ।
ਤੂੰ ਮੁੱਲ ਮ- ਮੰਗ ਵੇਚਣ ਵਾਲਾ, ਤੇਰੀ ਬੱਕਰੀ ਹਿਸਾਬ ਨਾਲ ਵੇਚ ਦਾਂਗੇ। ਵੀਹ ਸਾਲ ਗੱਲੋਂ ਕੁੜੀ ਨੂੰ ਵਿਚਾਰੀ ਨੂੰ ਬੋਲ ਆਹ ਖੁੱਲਿਆ ਦਾ, ਜ਼ਬਾਨ ਰੁਕੀ ਹੋਈ ਸੀ, ਦਵਾਈਆਂ ਚੱਲਦੀਆਂ ਤੀਆਂ।
ਠੀਕ।
ਸਾਡੀ ਵੀ ਭੈਣ ਹੈ, ਤੇਰੀ ਵੀ ਭੈਣ ਹੈ।
ਬਿਲਕੁਲ।
ਉਹ ਦਵਾਈਆਂ ਤੋਂ ਡਾਕਟਰ ਨੇ ਬਾਅਦ ਹੁਣ ਕਹਿਤਾ ਵੀ ਭੈਣੇ ਤੈਂ ਠੀਕ ਹੈ, ਦੁੱਧ ਪੀਣਾ ਬੱਕਰੀ ਦਾ।
ਠੀਕ ਹੈ।
ਬੱਕਰੀ ਦਾ ਦੁੱਧ ਦੱਸਿਆ ਤਾਂ ਕਰਕੇ ਅਗਲਾ ਰੁਪਈਏ ਲਾਉਂਦਾ ਦੋ ਰੁਪਈਏ, ਨਹੀਂ ਕੋਈ ਸ਼ੌਂਕ ਨਹੀਂ ਤੈਨੂੰ ਬੱਕਰੀ ਲੈਣ ਦਾ।
ਠੀਕ ਹੈ।
ਦੁੱਧ ਤਾਂ ਕਰੇ ਸੁੱਖ ਨਾਲ ਮੈਸਾਂ ਦੀ ਬਹੁਤ ਅਗਲੇ ਦੀ।
ਮੱਝਾਂ ਹੈਗੀਆਂ ਬਾਈ ਯਾਰ, ਅਲਰਜੀ ਸੀ, ਤੇਰਾਂ ਸਾਲ ਬਾਅਦ ਰੋਟੀ ਖਾਧੀ ਐ।
ਇੰਨਾ ਸਹੀ ਗੱਲ ਹੈ, ਸਹੀ ਗੱਲ ਮੰਨ ਗਿਆ।
ਉਹਨੇ ਹਕੀਕਤ ਸਕ- ਮੈਨੂੰ ਸੱਚੀ ਸੁਣਾਤੀ।
ਜਿਹੜੀ ਗੱਲ ਐ, ਮੱਝਾਂ ਹੈਗੀਆਂ, ਸਾਰਾ ਕੁਛ ਘਰੇ ਹੈਗਾ।
ਤੇਰਾ ਵੀ ਪੁੰਨ, ਸਾਡਾ ਵੀ ਪੁੰਨ, ਪਬਲਿਕ ਦਾ ਵੀ ਪੁੰਨ।
ਮੱਝਾਂ ਤਾਂ ਹੀਰੇ ਵਰਗੇ ਆ ਯਾਰ।
ਪੁੰਨ ਨਾਲੇ ਫਲੀਆਂ, ਇੱਕ ਰੁਪਈਆ ਗੈਲ ਨਹੀਂ ਲੱਗਣਾ।
ਤੇ ਅਸੀਂ ਦੁੱਧ ਦੇ ਮਾਰੇ ਲੈ ਕੇ ਜਾਂਦੇ ਹਾਂ, ਹੋਰ ਆਪਾਂ ਨੂੰ ਕੋਈ ਕੀ।
ਜੇ ਇਹ ਰਾਜੀ ਖੁਸ਼ੀ ਸੂਪੀ ਮਹਾਰਾਜ ਕਰੇ ਇਹਨੂੰ ਰਾਜੀ ਖੁਸ਼ੀ ਸਵਾ ਦੇ ਤੇ ਪੁੰਨ ਹੋ ਜੂ, ਦੁੱਧ ਪੀ ਨਾਲੇ ਬੱਚਾ ਪਾਲ ਲੂਗਾ।
ਸਹੀ ਗੱਲ
ਬੱਚਾ ਇੱਕੇ ਦੇਊਗੀ ਇਹ, ਦੋ ਦੰਦੀ ਨਹੀਂ
ਹੈ।
ਇੱਕੋ ਹੀ ਆ।
ਐਂ ਤਾਂ ਕੀ ਪਤਾ ਲੱਗਦਾ, ਐਂ ਤਾਂ
ਨਾ, ਇੱਕੋ ਵਾਲੀ
ਇੱਕ
ਐਂ ਤਾਂ ਕੀ
ਲੱਗ
ਹੈ।
ਪਤਾ।
ਲੱਗਦੀ ਤਾਂ ਇੱਕੋ ਵਾਲੀ।
ਇਹ ਤਾਂ ਪੇਟੀ ਦਾ
ਪੇਟ ਹੀ ਦੱਸਦਾ ਸਾਨੂੰ।
ਮੜੇ ਬੱਕਰੀ ਦਾ ਹੰਕਾਰ ਲੈ।
ਲੈ ਮੁ- ਮੁੱਲ
ਦੱਸੋ ਫਿਰ।
ਰਾਹਨ ਕਰੋ ਜੀ ਬੱਕਰੇ।
ਨਾ ਨਾ ਤੀਹ ਤੂੰ ਵਾਲਾ ਦਾ ਖਿਆਲ ਛੱਡ, ਤੂੰ ਦੁਬਾਰਾ ਮੁੱਲ ਦੱਸ ਵੀ ਇੰਨੇ ਦੀ ਵੇਚਦੇ ਰਾਜੂ ਬਾਈ।
ਦੇ ਦੇ ਹਜ਼ਾਰ ਕੱਟ ਦੇ ਦੇ, ਹੋਰ ਕੀ ਕਰ ਰਾਜੂ ਬਾਈ, ਹੋਰ ਕੀ
ਬਸ ਦੇਣ ਲੈਣ ਵਾਲੀ ਗੱਲ।
ਉਨੱਤੀ ਹਜ਼ਾਰ ਦੀ ਹੈ।
ਹੋਰ।
ਹਾਂ ਸਾਈ ਇਹਨੇ ਦਿੱਤੀ ਆ ਤਾਂ ਮੇਰਾ ਪੰਜ ਸੌ ਰੁਪਏ ਮੇਰੇ ਕਿੰਨੀ ਕੀ ਜਾਂਦੇ ਨੇ।
ਚੱਲ ਕੋਈ ਗੱਲ ਨਹੀਂ,
ਚੱਲ ਤੇਰਾ ਤਾਂ ਫਿਰ ਕੋਈ ਗੱਲ ਨਹੀਂ, ਮੈਂ ਜੇਬ ਚ ਪਾ ਲੂੰਗਾ।
ਪਰ ਉਹ ਜਾਤ ਦੇ ਤੁਸੀਂ
ਇਹ ਵੀ ਤੇਰਾ ਹੀ ਹੈ।
ਇਹ ਇਹ ਜਹਾ ਬਣਾਇਆ।
ਦੂਏ ਬੰਦੇ ਹੋ, ਕੀਲਣੇ ਔਖੇ ਨੇ ਇਹਨਾਂ ਦੇ, ਤਕੜੇ ਪੀਰ ਨੇ ਆਪਣੇ ਨੂੰ ਹੈ।
ਚਾਹ ਨਾ ਚਾਹ ਦਾ ਕੋਈ ਨਹੀਂ। ਕੀਲ।
ਹਾਲਾ ਜਾਦੂ ਮਾਰ ਦੇ
ਰਾਜੂ ਜਹਾਲਾ ਪਵੇ।
ਕੀਲ ਕੀਲ।
ਓਏ, ਜਾਦੂ ਮਾਰ ਦੇ,
ਕੀਲ ਕੇ ਫਿਕਰ ਕਰਨ ਇਹ ਜਾਊਗਾ ਕੀਲਿਆ ਹੋ
ਕੁਛ ਨਹੀਂ ਹੁੰਦਾ।
ਜਾਦੂ ਫੇਰ ਦੇ ਮੇਰੇ ਆਖੇ, ਜਾਦੂ ਫੇਰ
ਸਾਡਾ ਸਭੇ ਕਰ।
ਕੀਲ ਚੋਂ ਤਾਰਨਾ ਵੀ ਪਊ ਦੁਬਾਰੇ।
ਦੇ।
ਚੱਲ ਹੋ ਗਿਆ।
ਚੱਕ ਲੈ ਕੀਲਤਾ, ਪੈਰਾਂ ਦੀ ਮਿੱਟੀ ਛੱਡ ਕੇ ਨਾ ਜਾਇਓ। ਇਹ ਮਦਾਰੀ ਵਾਲਾ ਖੇਡ ਹੈ ਸਾਡਾ, ਜਿਹੜਾ ਛੱਡ ਕੇ ਸਾਡਾ ਸੌਦਾ ਵਿਚਾਲੇ ਰਹਿ ਜੂ ਬਾਈ ਬਣ ਕੇ।
ਇੱਥੇ ਖੜੇ ਰਹੇ।
ਲੈ ਉਸਤਾਦ ਜੀ, ਤੈਨੂੰ ਰੁਪਈਆ ਇਹਦਾ ਸੋਲਾਂ ਹਜ਼ਾਰ ਦੇ ਦਈਏ।
ਨਾ
ਇੱਕੋ ਹੀ ਫੂਕ ਮਾਰ ਦੇ ਮੇਰੇ ਕੰਨ 'ਚ। ਪਰਾਂ ਆਪ ਚੱਲੀਏ ਕੁਰੀ।
ਨਾ ਨਾ ਉਰੇ ਕਹਿ ਦੇ ਜਾਂ ਲਲਕਾਰ ਕੇ ਕਹਿ ਦੇ ਤੂੰ।
ਬਸ ਚੁੱਪ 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 ਕੇ ਮਾੜਾ ਜਾ।
ਇਹਦਾ ਯਾਰ ਹੋਰ ਦੇ ਦੇ ਘੱਟ, ਹੋਰ ਕੀ ਹੋਆ?
ਸਾਨੂੰ ਤਾਂ ਸੁਣਿਆ ਨਹੀਂ।
ਹਜ਼ਾਰ ਘੱਟ ਦੇ ਦੇਵਾਂਗੇ ਹੋਰ ਐਂ ਕਿਹਾ ਹੋਰ।
ਹਾਈ, ਹੁਣ ਗੱਲ ਬਣੂਗੀ ਮੇਰੇ ਭਾਈ। ਚੈੱਕ ਕਰ ਲੈ ਸਦੀਕ,
ਇੱਕ ਤਾਂ ਕਰ ਲਈ ਬੱਟ
ਚੈੱਕ ਕਰ ਲੈ ਹੋਰ।
ਤੇ ਦੇਊ ਇੱਕ ਬਾਈ ਗਾਰੰਟੀ ਹੈ।
ਇਹ ਆ ਚੱਕ ਹਾਸਣ ਦੀਆਂ ਗੱਲਾਂ ਸੌ ਨੇ। ਤੇਰੇ ਨਾਲ ਮੈਂ ਜਮੀ ਸਿਆਣਾ ਬੰਦਾ, ਚਿਹੇੜ ਨਹੀਂ ਕਰਦਾ, ਠੀਕ ਹੈ ਗੱਲ? ਅਠਾਰਾਂ ਹਜ਼ਾਰ ਦੀ ਬੱਕਰੀ ਦੇ। ਕਿਉਂ ਫਿਰ ਕਾਹਤੋਂ ਨੀ ਦਿੰਦਾ?
ਨਹੀਂ ਦਿੰਦਾ।
ਹਾਂ, ਕਿੱਥੇ ਹੋਊਗੀ?
ਹਾਂ, ਹੋਊਗੀ ਛੱਬੀ ਹਜ਼ਾਰ ਤੇ।
ਉਹਨਾਂ ਹਰ ਇੱਥੇ ਚੌੜੇ ਚ ਪਿੱਛੇ ਨੂੰ ਕਰ ਓਏ।
ਨਾ ਹੁਣ ਗਾਹਾਂ ਹੁਣ ਹੁਣ ਮੈਂ ਵੀ ਨਹੀਂ ਨਹੀਂ ਨਾ ਨਾ
ਲੈ ਆ ਗਿਆ ਮੇਰੀ ਟੀਮ ਚ, ਲੈ ਕੀ ਲਿਆ ਗਿਆ ਹੁਣ?
ਹਾਂ
ਲੈ ਪਰੇ ਹੋ, ਖਾੜਾ ਖੁੱਲਾ ਕਰਾ ਦੇ ਓਏ।
ਨਹੀਂ।
ਪੂਰੀ ਵੀਹ ਹਜ਼ਾਰ ਦੀ ਬੱਕਰੀ ਦੇ, ਠੀਕ ਹੈ?
ਉਹ ਉਹ ਨਾ ਉਹ ਬਾਲਾ ਫਰਕ ਹੈ ਗਰੀਬ ਨਹੀਂ।
ਗਰੀਬ ਆ, ਡਰਾਈਵਰੀ ਕਰਦਾ ਟਰੱਕ ਤੇ ਗਿਆਨੀ।
ਬੱਕਰੀ ਦੇ ਕੇ ਮੇਰੀ ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ।
ਚੁੱਪ ਰਹਿ ਹੁਣ ਤੂੰ, ਤੂੰ ਨਾ ਹੁਣ ਬੋਲੀ, ਤੂੰ ਨਾ ਬੋਲੀ, ਚੁੱਪ ਰਹਿ। ਤੈਂ ਬੱਕਰੀ ਨਹੀਂ ਲਿਜਾਣੀ ਅੱਜ, ਅਸੀਂ ਛੱਡਣੀ ਖਾੜੇ 'ਚ ਨਹੀਂ। ਜੇ ਸਦੀਕ ਲਿਜਾਵੇ ਇਮਾਨਦਾਰੀ ਤੋਂ, ਜੇ ਫਿਰ ਮੈਂ ਲਿਜਾਵਾਂ, ਪਰ ਪਹਿਲ ਤੇਰੀ ਹੈ। ਕਿਉਂ ਜੀ? ਕਿਤੇ ਕਹਿੰਦੇ ਬੇਈਮਾਨ ਹੋ ਗਏ ਸਾਲੇ ਪਾਲੀ ਬੱਕਰੀ ਤੇ। ਗੋਲੀ ਮਾਰੋ ਆਸ਼ਕ ਦੇ, ਜਿਹਨੇ ਅੱਖ ਦੀ ਰਮਜ ਨਾ ਜਾਣੀ।
ਹਾਂ,
ਕੱਤੇ ਸੂਤ ਬਣਾਵੇ ਤਾਣੀ, ਘੁੰਡ ਕੱਢਦੀ ਵਿੱਚ ਖਾੜੇ ਦੇ ਆ ਕੇ ਕਾਣੀ।
ਹਾਂ ਹਾਂ।
ਹਾਂ,
ਇਹ ਤਾਂ ਦੁਪੱਟਾ ਮੋਢੇ ਤੇ ਰੱਖਿਆ ਹੋਇਆ ਤਾਂ ਹੀ।
ਲੈ ਇੱਕੀ ਹਜ਼ਾਰ ਦੀ ਦੇਵੇਂਗਾ?
ਫਿਰ ਫਿਰ ਮੈਂ ਤੈਨੂੰ ਦੱਸਦਾ ਦਿੱਤਾ ਹੁਣੇ, ਤੂੰ ਨਹੀਂ ਦੇਣੀ, ਨਹੀਂ ਦੇਣੀ।
ਇੱਕੀ ਦੀ, ਇੱਕੀ ਦੀ ਬਸ ਆਖਰੀ ਵਾਰ ਦੱਸ ਦੇ।
ਆਖਰੀ ਦੱਸ ਦਿਆਂ
ਹਾਂ,
ਫਿਰ ਤੂੰ ਮਾਰੇਗਾ, ਮੈਨੂੰ ਪਤਾ ਤੈਨੂੰ ਤੇਰਾ ਮੈਨੂੰ। ਪੱਚੀ ਦੀ ਲੈ ਜਾ, ਇਹ ਨਹੀਂ ਕੱਟ ਦੇਣੀ ਫਿਰ, ਇਹ ਨਹੀਂ ਕੱਟ ਦੇਣੀ ਹੁਣ ਜਮੇ ਥੱਲੇ।
ਬੱਕਰੀ ਵੇਚਦੇ ਆ ਇਮਾਨਦਾਰੀ ਤੋਂ ਵੇਚਦੇ ਆ, ਇਮਾਨਦਾਰੀ ਤੋਂ ਵੇਚਦੇ ਆ।
ਫਿਰ ਹੁਣ ਵੇ- ਵੇਚਣੇ ਹੁਣ ਇਮਾਨਦਾਰੀ ਤੋਂ ਹੁਣ ਇਹ ਤੂੰ ਘੱਟ ਮੈਂ ਜੰਮੇ ਥੱਲੇ, ਇਹ ਤੂੰ ਥੱਲੇ ਕੀ ਕਹੂੰਗਾ ਮੈਂ?
ਲਾਣੇਦਾਰਾ ਨਿਸ਼ਾਨਾ ਤੀਰ ਦਾ, ਕਹਿੰਦਾ ਖਾਣਾ ਖੀਰ ਦਾ। ਜਿੱਥੇ ਮੇਰਾ ਨਿਸ਼ਾਨਾ ਲਾਇਆ ਨਾ, ਕੋਈ ਬੰਦਾ ਮੇਰਾ ਸਿਖਾਇਆ ਨਹੀਂ, ਬੱਕਰੀ ਕੁੱਟ ਕੇ ਤੈਨੂੰ ਦਊਂ।
ਹੋਰ।
ਦੋਏ ਤੁਸੀਂ ਖੜੇ ਹੋ ਸਲਾਹਦਾਰ, ਜੇ ਉੱਥੋਂ ਵੀ ਛੱਡੋਗੇ
ਤੈਨੂੰ ਕਹਿੰਦਾ ਉੱਥੇ ਲੈ ਕੇ
ਨਹੀਂ ਫਿਰ
ਨਾ ਬੱਕਰੀ ਤੁਹਾਨੂੰ ਇਹਨੂੰ ਨਹੀਂ ਦਿੰਦਾ ਮੈਂ, ਬੱਕਰੀ ਮੈਂ ਲੈ ਕੇ ਜਾਊਂ।
ਉਹ ਯਾਰ ਬੱਕਰੀ ਐ ਇੱਥੇ ਗੱਲ ਗੱਲ ਕੀ ਤੈਨੂੰ
ਲੈ ਓਏ ਚੁੱਪ ਕਰ, ਉਰਾਂ ਕਰ ਬਸ, ਬਹੁਤੀ ਭਕਾਈ ਨਾ ਕਰ, ਵੀਡੀਓ ਵੱਡੀ ਵੀ ਨਹੀਂ ਚੱਲਦੀ, ਪੰਜ ਸੱਤ ਮਿੰਟ ਦੀ ਬਾਲੀ ਦੇਖਦੇ ਨੇ ਲੋਕ।
ਹਾਂ, ਸ਼ਾਨ ਛਾਣ ਪੰਜਾ। ਚੱਲ।
ਬੱਕਰੀ ਵੇਚਦੇ ਆ ਇਮਾਨਦਾਰੀ ਤੋਂ।
ਫਿਰ ਇਮਾਨਦਾਰੀ ਮੈਂ ਤੈਨੂੰ ਦੱਸਿਆ ਤਾਂ ਹੁਣ ਤੂੰ ਜਮੇ ਨਹੀਂ ਦੇਣੀ, ਨਹੀਂ ਦੇਣੀ, ਵਗ ਜਾ ਹੁਣ ਤੂੰ- ਤੂੰ ਤਾਂ ਉਹੀ ਗੱਲ ਕਰੀ ਜਾਂਦਾ ਫਿਰ ਦੁਬਾਰੇ ਕਹਿ।
ਇਹ ਆ ਲੈ ਬਾਈ ਹਜ਼ਾਰ ਦੀ ਹੋ ਗਈ। ਨਹੀਂ ਦੇਣੀ, ਵਗ ਜਾ ਹੁਣ। ਕਿੱਥੇ ਦੇਣੀ ਹੈ? ਵਗ ਜਾ। ਇਹ ਲੈ ਚੱਕ ਤੇਈ ਹਜ਼ਾਰ ਦੀ, ਚੱਲ ਫੜਾ ਬੱਕਰੀ।
ਏ ਸੋ।
ਏ ਕਾਤਾ
ਕਰਤਾ ਦਾਤਣ ਜੋ ਸੌਦਾ, ਸੀਟੀ ਮਾਰ ਚਵਾਰੇ, ਚੜਿਆ ਚਵਾਰੇ, ਤੈਨੂੰ ਰਾਜੂ ਬਾਜਾਂ ਮਾਰੇ।
ਆ ਚਰੇ ਚਵਾਰੇ ਰਾਜੂ ਬਾਜਾਂ ਮਾਰੇ, ਭੈਣੀ ਫੱਤਿਆ ਤੋਂਗ ਵਾਲੀ ਤੇ ਸੀਟੀਆਂ ਮਾਰੇ।
ਹਾਂ, ਸੀਟੀਆਂ ਮਾਰੇ।
ਬੜੀ ਗਾਹਾਂ।
ਇਧਰ ਆ, ਬੱਕਰੀ ਦਿਖਾਓ ਜੀ। ਕਿਉਂ ਵੀਰੇ, ਬੱਕਰੀ ਤੇਰੀ ਠੀਕ ਵਿਕੀ ਹੈ?
ਬਿਲਕੁਲ ਠੀਕ ਹੈ ਜੀ, ਤੂੰ ਬੇਇੱਜ਼ਤੀ ਦੇ ਵਿੱਚ ਨਹੀਂ ਹੋਇਆ ਤਾਂ ਸਹੀ ਹੋਇਆ।
ਕੋਈ ਤੇਰੇ ਨਾਲ ਗਲਤ ਸੌਦਾ ਤਾਂ ਨਹੀਂ ਹੋਇਆ? ਸਹੀ ਹੋਇਆ ਹੈ? ਬਾਬਾ ਜੀ ਉਰੇ ਆ ਜਾਓ। ਬੱਕਰੀ ਚੰਗੀ ਹੈ?
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਤੇਰੇ ਨਾਲ ਗਲਤ ਕੰਮ ਤਾਂ ਨਹੀਂ ਕਰਿਆ ਸੀ ਨੇ?
ਨਹੀਂ ਨਹੀਂ ਹੋਇਆ, ਨਹੀਂ ਹੋਇਆ।
ਨਜਾਇਜ਼ ਅ, ਜਾਇਜ਼ ਹੈ?
ਜੋ ਮਨ ਨੂੰ ਜੱਚਾ ਠੀਕ ਹੈ ਯਾਰ, ਬਸ ਠੀਕ ਹੈ।
ਨਜਾਇਜ਼ ਤਾਂ ਨਹੀਂ? ਅੱਜ ਵੀ ਬੱਕਰੀ ਗੱਲ ਸੁਣ, ਤੈਂ ਲੈ ਲਈ, ਲਵਾ ਲਈ ਆ, ਸੁਣਦੀ ਹੈ ਪਬਲਿਕ।
ਇੱਧਰ ਆ ਜਾ।
ਇਮਾਨਦਾਰੀ ਦਾ ਸੌਦਾ ਹੈ। ਤੇਈ ਹਜ਼ਾਰ ਦੀ ਤੈਨੂੰ ਲੈ ਕੇ ਦਿੱਤੀ ਹੈ, ਆ ਫੜ ਚੌਵੀ ਹਜ਼ਾਰ ਦੀ ਸਾਈ, ਮੈਂ ਲੈਣਾ ਬੱਕਰੀ, ਜੇ ਕੋਈ ਕਹਦੇ ਮਹਿੰਗੀ ਲੈਂਦੀ।
ਹਾਂ, ਨਹੀਂ, ਵੱਟਿਆ ਸੋ ਖੱਟਿਆ ਵਾ, ਠੀਕ ਹੈ, ਜੱਚ ਗਈ ਬਾਈ, ਠੀਕ ਹੈ ਯਾਰ ਬਾਈ।
ਕਿਉਂ ਜੀ?
ਮੈਂ ਨਹੀਂ, ਠੀਕ ਹੈ, ਠੀਕ ਹੈ।
ਮੈਂ ਤੈਨੂੰ ਰੁਪਈਏ ਦੇ ਕੇ ਗੱਡੀ ਜਾਓ ਚਰਨੇ ਦੀ ਜੱਥ ਨੇ ਬੱਕਰੀ ਘਰੇ ਲਾ ਲੂੰ।
ਵੱਟਿਆ ਸੋ ਖੱਟਿਆ, ਬਾਕੀ ਕਿਸਮਤ ਆ ਯਾਰ। ਨਹੀਂ ਨਹੀਂ
ਸਾਨੂੰ ਪਤਾ, ਅਸੀਂ ਚੀਜ਼ਾਂ ਹੀ ਦੇਖਦੇ ਆ ਰੋਜ਼, ਸਾਨੂੰ ਪਤਾ ਜਾਤਾਂ ਕਜਾਤਾਂ ਦਾ।
ਨਹੀਂ, ਠੀਕ ਹੈ, ਠੀਕ।
ਬੱਕਰੀ ਤੈਨੂੰ ਮੈਂ ਗਿਆਰਾਂ ਹਜ਼ਾਰ ਦੀ ਵੀ ਲੈ ਦੂੰ, ਪੰਦਰਾਂ ਦੀ ਵੀ ਲੈ ਦੂੰ, ਪਰ ਜਿਹੜਾ ਸਿਉਨਾ ਹੈ,
ਉਹ ਤਾਂ ਤੈਨੂੰ
ਬਾਈ ਮੇਰੀ ਗੱਲ ਸੁਣ, ਗੱਲ ਸੁਣ, ਮੈਂ ਆਇਆ
ਦੇਖੋ ਸਿਉਨਾ ਹੀ ਹੈ। ਕਿਉਂ ਬਾਬਾ ਜੀ?
ਉਹ ਤਾਂ ਤੈਨੂੰ ਦੱਸਤਾ ਸੀ ਰਾਜੂ।
ਤੇਰਾ ਹੁਣ ਸਰ ਲੜ ਫੜ ਲਿਆ, ਆਇਆ ਤੇਰਾ ਹੁਣ ਸਰ ਲੜ ਫੜਿਆ, ਕੋਈ ਪੂਛ ਨਹੀਂ ਮਰੋੜੀ ਤੇਰੀ, ਮੈਂ ਕੋਈ ਧੱਕਾ ਨਹੀਂ ਕਰਿਆ।
ਕੋਈ ਨਹੀਂ, ਸ਼ਾਬਾਸ਼ ਜੀਆਂ ਨੂੰ। ਤੇਰਾ ਅਸੀਂ ਲੜ ਫੜੇ ਦਾ ਸਤਿਕਾਰ ਕਰਿਆ।
ਕਿਉਂ ਬਾਈ? ਮੈਂ ਤੈਨੂੰ ਇਹੀ ਗੱਲ ਆਖਿਆ ਬਾਈ, ਮੈਂ ਜਿਹੜੀ ਜੱਜ ਤੋਂ ਕਹਿ ਦੂੰਗਾ
ਦੇਖ, ਅੱਜ ਅੱਜ ਦੇ ਅਸੀਂ ਜ਼ਿੰਮੇਦਾਰਾਂ, ਜ਼ਿੰਮੇਦਾਰੀ ਦਿਓ ਮਾਲਕ। ਗੱਬਣ ਬੱਕਰੀ ਜ਼ਰੂਰ ਹੈ, ਸੂਣ ਵਾਲੀ ਹੈ, ਉਦੋਂ ਬਾਅਦ ਉੱਨੀ ਇੱਕੀ ਰੱਬ ਦੀ ਮਰਜ਼ੀ।
ਉਹ ਕਿਸਮਤ
ਅੱਗੇ ਤਾਂ ਮਾਲਕ ਦੀ ਮਰਜ਼ੀ ਹੁੰਦੀ ਹੈ ਅੱਗੇ ਤਾਂ।
ਕਿਉਂ ਜੀ ਤੇਰੇ ਨਾਲ ਕਿਤੇ ਕਹਿੰਦੇ ਰਾਜੂ ਆ ਹੋ ਗਿਆ, ਬਾਹ ਹੋ ਗਿਆ ਜੀ। ਅੱਜ ਰਾਂਝਾ ਤੇਰੇ ਲਵੇ ਹੈ, ਦਿਓ ਪੈਸੇ।
ਦੇ ਬਾਈ ਪੈਸੇ ਦੇ, ਪੈਸੇ ਗਿਣਾ ਰਾਜੂ।
ਆ ਸਾਈ ਤਾਂ ਉਹਦੀ ਬਾਈ ਦੀ ਹੈ, ਆਪਾਂ ਨੇ ਹਜੇ।
ਕੀ ਬੋਲੀ?
ਹਾਂ, ਇੱਥੇ ਹੀ ਖੜਾ। ਆ ਸਾਈ ਇਹਨਾਂ ਦੀ ਹੈ।
ਲਿਆ
ਆ ਲਓ ਜੀ ਤੁਹਾਡੀ ਸਾਈ।
ਇਹ ਕੀ ਦੇਖਣਾ ਹੁਣ? ਦੇਖ ਲੈ, ਮੂਹਰੇ ਕੇ ਦੇਖ ਲੈ, ਮੂਹਰੇ ਕੇ ਦੇਖ ਲੈ।
ਚੌੜਾ ਕਰਾ ਦੇ ਖਾੜਾ ਭੈਣੀ ਵਾਲਿਆ,
ਉਹ ਮਗਰ ਆਣੇ ਪਿੱਛੇ
ਓ ਬਈ ਖੁੱਲਾ ਕਰੋ ਬਈ, ਐਨੂੰ ਤਾਂ ਪੈਸੇ ਦੇਣੇ ਆ।
ਖੁੱਲਾ ਕਰੋ, ਖੁੱਲਾ ਕਰੋ ਬਈ।
ਸਾਰਾ ਗਾਉਣ ਵਾਲੀ ਆਉਣ ਵਾਲੀ ਆ।
ਉਹ ਦੇਖਦਾ ਸੀ ਬੱਕਰੀ ਦੇਖਿਆ ਮੈਂ ਤੂੰ ਮੂਹਰੇ ਕੇ ਦੇਖ ਲਓ।
ਦੇਖ ਲਓ ਜੀ, ਦੇਖ ਲਓ।
ਗਿਣ ਬਾਈ, ਗਿਣ ਲਾ ਮਾੜਾ, ਹੱਥ ਮਾਰ ਲਾ, ਹੱਥ ਮਾਰ ਲਾ।
ਆ ਜਾ ਬਈ ਚੌਧਰੀ, ਕੋਈ ਨਾ, ਇੱਥੇ ਤੇਰੇ ਸਾਹਮਣੇ ਹੋਊ ਜੋ ਕੁਛ ਹੋਊ। ਗਦਾ ਗਦ ਗਦਾ ਗਦ ਗਿਣ ਦੂੰ ਮੈਂ ਤਾਂ।
ਕੋਈ ਦਿੱਕਤ ਨਹੀਂ ਬਾਈ ਯਾਰ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਫੜ ਫੜ ਫੜ, ਦਸ, ਗਿਆਰਾਂ, ਬਾਰਾਂ, ਤੇਰਾਂ,
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ,
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ। ਖੁਸ਼ ਹੋ ਜੀ?
ਬਾਈ ਛੋੜ ਛੱਡ ਦੇ।
ਚਾਹੇ ਤਾਂ ਛੋੜ ਕਰ ਦੇ, ਚਾਹੇ ਲਿਖਾਈ ਕਰਾ ਦੇ।
ਲਿਖਾਈ ਕਰਾਇਓ।
ਹੋਰ ਕੰਨਿਆ ਦੇ ਵੀ ਰੱਖੂ ਇਹਨੂੰ ਬੱਕਰੀ ਨੂੰ।
ਕੋਈ ਨਹੀਂ, ਕਰ ਕਰਾਇਓ ਲਿਖਾਈ।
ਹੈਂ, ਸ਼ੁਕਰ ਹੈ ਜੀ, ਜਿਉਂਦੇ ਰਹੋ।
ਤੇਰਾ ਮਨ ਤਾਂ
ਅਸੀਂ ਤਾਂ ਦੋ ਢਾਈ ਢਾਈ ਸੌ ਵੰਡ ਲਾਂਗੇ ਬਸ,
ਬਸ
ਕਿੰਨਾ ਵੀ ਵੰਡੋ।
ਬਹੁਤ ਆ, ਬਹੁਤ ਆ।
ਕੋਈ ਨਾ, ਉਹ ਤੁਹਾਡਾ ਆ ਛੋੜ ਲੈ ਲਾ।
ਇਹ ਵੀ ਨਹੀਂ ਦੇਣੀ ਤਾਂ ਵੀ ਕੋਈ ਗੱਲ ਨਹੀਂ, ਤਾਂ ਵੀ ਅਸੀਂ ਤਾਂ ਖੁਸ਼ ਹਾਂ।
ਭਾਈ ਛੋੜ ਨਹੀਂ ਇੱਧਰ ਦੇਣੀ, ਛੋੜ ਲਿਖਾਈ ਕਰਾ ਦੇ ਸੌ ਰੁਪਏ ਦੀ।
ਆਪਣਾ
ਚੱਲ
ਆ ਜਾ ਲਿਖਾਈ ਕਰਾ
ਬਸ ਇਹ ਆਪੇ ਹੀ
ਕਰਾ ਦੇ ਹਾਂ, ਠੀਕ ਹੈ,
ਆ ਜਾ। ਬਸ
ਕਰਾ ਦੂ ਬਾਬਾ ਜੀ।
ਠੀਕ ਹੈ,
ਠੀਕ ਆ, ਠੀਕ ਆ।
ਬੱਕਰੀ ਉਰੀ ਖੜੀ ਰਹਿਣ ਦੇ, ਮੇਲਾ ਦੇਖ, ਤਮਾਸ਼ਾ ਦੇਖ ਜੇ ਫਿਰ ਕੇ ਇਹਨੂੰ ਟਕਿਆਈ ਨਾ ਲੈ ਜੀ ਛੋੜ ਕਰਾ ਕੇ।
ਲਿਖਾਈ ਕਰਾ ਇਹਦੇ ਬਾਈ ਉਹ ਪਾ ਦੇ ਰੱਸੀ ਮੜੀ ਜੀ, ਰੱਸੀ ਪਾ ਦੇ।
ਪਰਚੀ ਰੱਖੀ ਜੇਬ 'ਚ, ਉੱਥੇ ਚੈੱਕ ਕਰਨਗੇ ਵੀ ਕਿੱਥੋਂ ਲਿਆਏ ਖਰੀਦ ਕੇ।
ਕੋਈ ਨਾ, ਕੋਈ ਨਾ।
ਬੱਕਰੀ ਉਰੀ ਬਾਹਰ ਦੇ ਖੜੇ।